ਇਹ ਜੂਕੀ ਦਾ, ਇਹ 6 ਬੈਟਰੀਆਂ ਚ 60,000 ਰੁਪਏ।
ਇਹ ਵੀ ਬਈ ਡਿਸਕ ਚ ਆ ਗਿਆ ਜੂਕੀ ਦਾ।
ਹਾਂ, ਵੱਡੇ ਟਾਇਰ।
ਸੀਐਟ ਦੇ ਟਾਇਰ ਆ ਬਾਈ ਇਹਨੂੰ ਵੀ।
ਇਹਨੂੰ ਡਨਲਪ ਦੇ, TVS ਦੇ, JK ਦੇ।
TVS ਦੇ ਟਾਇਰ ਆ ਬਾਈ JK ਦੇ। ਤੇ ਇਹ ਕਿੰਨੀਆਂ ਬੈਟਰੀਆਂ ਚ ਬਾਈ?
ਇਹ 6 ਬੈਟਰੀਆਂ ਚ ਹੈ ਜੀ, ਆ 5 ਬੈਟਰੀਆਂ।
ਠੀਕ ਹੈ ਜੀ। ਇਹ ਇਹਨਾਂ ਦਾ ਰੇਟ ਬਾਈ?
ਜਿਹੜੀ ਆ 5 ਬੈਟਰੀਆਂ ਚ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਭਗਤਾ ਵਿਸ਼ਾਲ ਮੋਟਰ ਦੇ ਉੱਤੇ ਜੀ ਵੀਰੇ ਸਭ ਤੇ ਨਿਗਾਹ ਮਰਾਰੀ ਵਿਸ਼ਾਲ ਮੋਟਰ ਤੇ। ਮੋਟਰਸਾਈਕਲ ਵੀ ਹੈ ਬਈ, ਨਵੇਂ ਵੀ ਆ, ਪੁਰਾਣੇ ਵੀ ਆ। ਬਹੁਤ ਸੋਹਣੀਆਂ ਸੋਹਣੀਆਂ ਸਕੂਟਰੀਆਂ ਨੇ, ਬਹੁਤ ਵਧੀਆ ਮਾਡਲ ਆ। ਪਹਿਲਾਂ ਹੀ ਬਈ ਆਪਾਂ ਇਹਨਾਂ ਦੀ ਵੀਡੀਓ ਕਰਕੇ ਗਏ ਸੀਗੇ, ਸਾਰਾ ਸਟਾਕ ਚੇਂਜ ਹੋ ਗਿਆ ਬਾਈ। ਬਹੁਤ ਵੱਡੀ ਭਰਮਾਰ ਹੈਗੀ ਇਲੈਕਟ੍ਰਿਕ ਸਕੂਟਰੀ ਦੀ ਤੇ ਬਹੁਤ ਸੋਹਣੀਆਂ ਸੋਹਣੀਆਂ। ਆਜੋ ਬਾਈ ਜੀ, ਬਾਈ ਨਾਲ ਕਰਾਉਂਦੇ ਹਾਂ ਗੱਲਬਾਤ। ਬਹੁਤ ਜ਼ਿਆਦਾ ਸੋਹਣੇ ਸੋਹਣੇ ਮਾਡਲ ਹੈਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਬਾਈ ਜੀ?
ਹਾਂਜੀ, ਵਧੀਆ।
ਅੱਛਾ ਬਾਈ, ਆਪਾਂ ਪਹਿਲਾਂ ਵੀਡੀਓ ਕਰਕੇ ਸੀ ਬਾਈ, ਵਧੀਆ ਰਿਸਪੌਂਸ ਮਿਲਿਆ।
ਹਾਂ, ਪੂਰਾ ਵਧੀਆ।
ਠੀਕ ਹੈ ਬਾਈ ਜੀ। ਬਾਈ ਇੱਕ ਬਾਈ ਇਹ ਬਾਈ ਹੋਣਾ ਕੋਲੇ ਨਵੀਂ ਕੰਪਨੀ ਆਈ ਹੈਗੀ, ਠੀਕ ਹੈ, ਉਹਦੇ 'ਚ ਸਕੂਟਰੀਆਂ ਦਿਖਾ ਰਹੇ ਹਾਂ ਤੇ ਲੋਨ ਦੀ ਫੈਸਿਲਿਟੀ ਵੀ ਹੈਗੀ ਹੈਗੀ। ਅੱਛਾ ਬਾਈ ਜੀ, ਦੱਸੋ ਬਾਈ ਇਹਦੇ ਬਾਰੇ।
ਇਹ ਵੀਰੇ ਬੋਲਟ ਇਲੈਕਟ੍ਰਿਕ ਦੀ ਕੰਪਨੀ ਹੁਣ ਆਪਣੇ ਕੋਲੇ, ਪਹਿਲਾਂ ਕਿਸੇ ਹੋਰ ਕੋਲੇ ਸੀਗੀ।
ਠੀਕ ਹੈ ਜੀ।
ਤੇ ਹੁਣ ਇਹ 'ਚ ਸੋਧ ਵੀ ਕਰਤੀ, ਡਿਸਕ ਕਰਤੀ ਮੂਹਰੇ ਤੇ ਡਬਲ ਸਿਲੰਡਰ ਇਹਦੇ ਉਹ ਕਰਤੇ ਸ਼ੌਕਰ, ਸੀਟ ਦੇ ਟਾਇਰ ਲਾਤੇ ਹੈਗੇ, ਮੋਟਰ ਵੱਡੀ ਕਰਤੀ ਹੈਗੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ। ਡਿਸਕਾਂ ਲਾਤੀਆਂ ਬਾਈ ਗੁਰਭੇਜ ਵੀਰੇ ਮਾਰੀ ਸੀਐਟ ਦੇ ਟਾਇਰ
ਤੇ 30 ਐਂਪੀਅਰ 'ਚ ਬੈਟਰੀ ਕਰਤੀ ਇਹਦੀ ਬੋਲਟ ਇਲੈਕਟ੍ਰਿਕ ਦੀ।
30 ਐਂਪੀਅਰ ਚ ਤੇ 6 ਬੈਟਰੀਆਂ ਆਉਂਦੀ ਹੈ ਬਾਈ ਇਹ।
ਹਾਂਜੀ, ਇਹ 6 ਬੈਟਰੀ।
ਠੀਕ ਹੈ ਬਾਈ ਜੀ। ਤੇ ਇਹਦੇ ਕਰਕੇ ਮਾੜੀ ਮਾਰੀ ਨਿਗਾਹ ਤੇ ਇਹਦੇ ਤੇ ਬਾਈ ਲੋਨ ਦੀ ਫੈਸਿਲਿਟੀ,
ਲੋਨ ਦੀ ਹਾਂ ਫੈਸਿਲਿਟੀ ਹੈਗੀ ਇਹਦੇ ਬਜਾਜ ਕਾਰਡ।
ਇਹ ਕੰਪਨੀ ਤੇ ਲੋਨ ਦੀ ਫੈਸਿਲਿਟੀ ਆਪਣੀ ਬਜਾਜ ਕਾਰਡ ਤੇ ਕਿੰਨੇ ਪੈਸੇ ਭਰ ਕੇ ਬਾਈ ਲੋਨ?
ਹਾਂ, ਬਜਾਜ ਕਾਰਡ। ਹਾਂਜੀ, 10,000 ਰੁਪਇਆ ਭਰ ਕੇ ਲੈ ਜਾ ਸਕਦੇ।
ਦਰਸ਼ਕ ਵੀਰੋ, 10,000 ਰੁਪਇਆ ਭਰ ਕੇ ਕਿ ਸਕੂਟਰੀ ਲਿਆ ਸਕਦੇ ਹਾਂ ਆਪਾਂ। ਤੇ ਇਹਦੀ ਬਾਈ ਡਿਮਾਂਡ ਨਗਦ ਕੈਸ਼ ਦੀ ਕਿੰਨੀ ਦੀ ਆ?
ਕੈਸ਼ ਇਹਦੀ ਆਪਣੀ ਇਹਦੀ ਪਹਿਲੋਂ ਇਹ 5 ਬੈਟਰੀਆਂ 'ਚ 55 55 ਹਜ਼ਾਰ ਦੀਆਂ ਵੇਚੀਆਂ ਹੋਈਆਂ ਹੈ, ਜਿਨ੍ਹਾਂ ਕੋਲੇ ਪਹਿਲੋਂ ਸੀਗੀ ਕੰਪਨੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹੁਣ ਆਪਾਂ 6 ਬੈਟਰੀਆਂ 'ਚ 50,000 ਦੀ ਦਿੰਦੇ ਆ ਇਹ।
6 ਬੈਟਰੀਆਂ 'ਚ 50,000 ਰੁਪਏ ਦੀ,
ਹਾਂ, 5 ਬੈਟਰੀਆਂ 'ਚ ਤੁਹਾਨੂੰ 47,500 ਦੀ ਲੱਗ ਜੂਗੀ।
ਪੰਜ ਬੈਟਰੀਆਂ 47,500 ਦੀ।
ਹਾਂ,
ਠੀਕ ਹੈ ਬਾਈ ਜੀ। ਅੱਛਾ, ਜਿਹੜੇ ਇੱਧਰ ਬਾਈ ਮਾਡਲ ਆ ਕੇ ਪਹਿਲਾਂ ਆਪਾਂ ਇਹਨਾਂ ਦੀ ਵੀਡੀਓ ਕਰੀ ਸੀ, ਸਟਾਕ ਸਾਰਾ ਚੇਂਜ ਹੋ ਗਿਆ ਤੁਹਾਡੇ ਕੋਲੇ।
ਹਾਂਜੀ, ਇਹ ਜੂਕੀ ਦਾ, ਇਹ 6 ਬੈਟਰੀਆਂ 'ਚ 60,000 ਰੁਪਏ।
ਇਹਦਾ ਕੀ ਰੇਟ ਆ ਬਾਈ? ਇਹ ਵੀ ਬਾਈ ਡਿਸਕ 'ਚ ਆ ਗਿਆ ਜੂਕੀ ਦਾ।
ਹਾਂ, ਵੱਡੇ ਟਾਇਰਾਂ 'ਚ।
ਗੁਰਭੇਜ ਵੀਰੇ ਮਰਾਦੀ ਵੱਡੇ ਟਾਇਰਾਂ 'ਚ, ਸੀਐਟ ਦੇ ਟਾਇਰ ਆ ਬਾਈ ਇਹਨੂੰ ਵੀ।
ਇਹਨੂੰ ਡਨਲਪ ਦੇ, TVS ਦੇ, JK ਦੇ।
TVS ਦੇ ਟਾਇਰ ਆ ਬਾਈ JK ਦੇ। ਤੇ ਇਹ ਕਿੰਨੀਆਂ ਬੈਟਰੀਆਂ 'ਚ ਬਾਈ?
ਇਹ 6 ਬੈਟਰੀਆਂ 'ਚ ਹੈ ਜੀ, ਆ 5 ਬੈਟਰੀਆਂ।
ਠੀਕ ਹੈ ਜੀ। ਇਹ ਇਹਨਾਂ ਦਾ ਰੇਟ ਬਾਈ?
ਜਿਹੜੀ ਆ 5 ਬੈਟਰੀਆਂ 'ਚ ਹੈ ਜੀ, ਇਹ 50,000 ਰੁਪਏ ਦੀ ਹੈ।
ਹਾਂਜੀ। ਠੀਕ ਹੈ ਜੀ।
ਇਹ 6 ਬੈਟਰੀਆਂ 'ਚ 58,500 ਰੁਪਏ।
ਠੀਕ ਹੈ ਬਾਈ ਜੀ। ਤੇ ਆਪਣਾ ਸਕੂਟਰ ਬਾਈ ਆ ਇਹ ਵੀ ਜੂਕੀ ਕੰਪਨੀ ਦਾ
ਇਹ ਜੂਕੀ ਦਾ ਜੀ। ਹਾਂ, ਟਾਰਜਨ ਇਹਦਾ ਮਾਡਲ ਹੈਗਾ।
ਟਾਰਜਨ ਮਾਡਲ ਗੁਰਭੇਜ ਵੀਰੇ ਮਰਾ ਨਿਗਾਹ ਜੀ ਤੇ ਵੱਡੇ ਟਾਇਰਾਂ 'ਚ ਟਾਰਜਨ ਮਾਡਲ ਆ।
ਹਾਂ, ਵੱਡੇ ਟਾਇਰਾਂ 'ਚ ਆ। ਹਾਂਜੀ।
ਅੱਛਾ ਵੀਰੇ, ਇਹ ਕਿੰਨੀਆਂ ਬੈਟਰੀਆਂ ਚ ਆ ਬਾਈ?
ਇਹ 6 ਬੈਟਰੀਆਂ 'ਚ ਜੀ।
ਇਹਦਾ ਰੇਟ ਬਾਈ?
ਇਹਦਾ ਰੇਟ ਹੈਗਾ 63,000 ਰੁਪਏ ਜੀ, ਇਹਦਾ 65,000 ਰੁਪਏ।
ਚਿੱਟੇ ਦਾ 63,000 ਆ, ਕਾਲੇ ਦਾ 65,000।
ਹਾਂ, ਇਹਦੀ ਸਪੀਡ ਹੈ ਜੀ 50 ਦੀ, ਇਹਦੀ 66 ਦੀ।
ਠੀਕ ਆ ਬਾਈ ਜੀ। ਤੇ ਇਹ ਤੋਂ ਬਾਅਦ ਵੀ ਇਹ ਸਾਰੇ ਇਹੀ ਮਾਡਲ ਆ ਗਏ।
ਆਹੀ ਆ ਗਏ ਸਾਰੇ ਮਾਡਲ।
ਤੇ ਦਰਸ਼ਕ ਵੀਰੋ ਬਾਈ ਆਪਾਂ ਪਹੁੰਚਾਂਗੇ ਵਿਸ਼ਾਲ ਮੋਟਰ ਜਿਹੜੇ ਭਗਤਾ ਭਾਈ ਕਾ, ਤੇ ਬਾਈ ਹੋਰਾਂ ਨਾਲ ਕਰ ਲਓ ਸੰਪਰਕ। ਹਰ ਇੱਕ ਪ੍ਰਕਾਰ ਦੇ ਇਹਨਾਂ ਕੋਲ ਇਲੈਕਟ੍ਰਿਕ ਸਕੂਟਰ, ਸਕੂਟਰੀਆਂ, ਪੁਰਾਣੇ ਮੋਟਰਸਾਈਕਲ ਵੀ ਹੈਗੇ। ਤੇ ਉਧਰ ਵੀ ਬਾਈ ਹੋਰਾਂ ਨਾਲ ਕਾਰ ਤੇ ਆ ਬਾਈ ਜੀ। ਆ ਜਾ ਕੱਢੇ ਵੀਰੇ, ਉਧਰ ਬਰਾਤ ਨਹੀਂ ਹੈਗਾ।
ਆਹ ਦੋ ਬਲਟੀਨੇ ਆ ਆਪਣੇ ਕੋਲੇ।
ਆਹ ਤਾਂ ਬਾਈ ਸਿਟੀ 100 ਆ ਗਿਆ ਜੀ, ਤਿਆਰ ਹੋਇਆ ਬਾਈ ਜੀ।
ਹਾਂ, ਤਿਆਰ ਹੋਇਆ ਉਹਦਾ।
ਠੀਕ ਹੈ ਜੀ। ਇਹਦਾ ਰੇਟ ਬਾਈ ਸਿਟੀ 100 ਦਾ?
ਇਹਦਾ ਆਪਾਂ 60,000 ਰੁਪਇਆ ਮੰਗਦੇ ਆ, 4 ਮਾਡਲ ਹੈ ਜੀ, ਸੈਲਫ ਸਟਾਰਟ ਹੈ।
4 ਮਾਡਲ 60,000 ਰੁਪਏ, ਸੈਲਫ ਸਟਾਰਟ। ਠੀਕ ਹੈ ਬਾਈ ਜੀ।
ਆਹ 17 ਮਾਡਲ ਹੈ ਜੀ, ਪਹਿਲੇ ਨਾਮ ਆ।
ਪਲੈਟੀਨਾ ਜੀ
ਇਹਦਾ ਆਪਾਂ ਮੰਗਦੇ ਆਂਗੇ 52,000 ਰੁਪਇਆ।
17 ਮਾਡਲ ਆ ਬਾਈ ਇਹ।
ਹਾਂਜੀ,
ਫਿਰ ਬਾਈ ਵੀਰੇ ਟਾਇਰਾਂ ਦੇ ਮਰਾਨੇ ਦਾ ਇੰਜਨ ਗੇਅਰ ਓਕੇ ਬਾਈ ਜਮਾ,
ਜਮਾ ਜਮਾ ਸੈਲਫ ਸਟਾਰਟ ਦੋਨੇ।
ਸੈਲਫ ਸਟਾਰਟ ਦੋਨੇ ਪਲੈਟੀਨੇ। ਇਹ 17 ਮਾਡਲ ਆ ਬਾਈ, 52,000 ਰੁਪਏ ਰੇਟ।
52।
ਤੇ ਆਹ ਪਲੈਟੀਨਾ ਬਾਈ
ਇਹ 22 ਮਾਡਲ ਹੈ, ਪਹਿਲੇ ਨਾਮ ਆ ਵੀਰੇ।
ਪਹਿਲੇ ਨਾਂ ਦਾ 22 ਮਾਡਲ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਰੇਟ ਬਾਈ
ਇਹਦਾ ਆਪਾਂ 62,000 ਰੁਪਇਆ ਮੰਗਦੇ।
62,000 ਰੁਪਈਆ।
ਹਾਂਜੀ।
ਤੇ ਇੱਧਰ ਬਾਈ
ਇਹ ਆ ਸਿਟੀ 100 ਆ ਗਿਆ, ਡੀਲਕਸ ਆ ਗਿਆ, ਹਾਂ ਫੌਜੀ ਕਲਰ।
ਫੌਜੀ ਕਲਰ ਚ, ਇਹਦਾ ਰੇਟ ਜੀ?
ਇਹ ਆਪਾਂ ਦੇ ਦਾਂਗੇ 53,000 ਦੇ, 21 ਮਾਡਲ।
21 ਮਾਡਲ ਹੈ। ਤੇ ਇਹ ਤੋਂ ਬਾਅਦ ਡੀਲੈਕਸ ਤੇ ਮਰਾ ਰੁਪਏ ਵੀਰੇ ਨਿਗਾ ਬਈ। ਦਰਸ਼ਕ ਵੀਰੋ 21 ਮਾਡਲ 55,000 ਰੁਪਏ ਦਾ। ਇਹ ਤੋਂ ਬਾਅਦ ਬਈ ਇੱਕ ਹੋਰ ਖੜਾ ਹੈਗਾ ਡੀਲੈਕਸ ਬਲੈਕ ਕਲਰ ਚ।
ਇਹ ਵੀ ਆਹੀ ਰੇਟ ਆ ਬਸ, 20 ਮਾਡਲ 21 ਮਾਡਲ ਇਹ ਆ,
ਠੀਕ ਹੈ ਜੀ। ਰੇਟ ਜੀ?
55,000।
ਠੀਕ ਹੈ ਬਾਈ ਜੀ। ਇਹ ਤੋਂ ਬਾਅਦ ਬਾਈ ਜੀ?
ਆਹ 16 ਮਾਡਲ ਹੈ ਜੀ।
ਠੀਕ ਹੈ ਜੀ, ਡੀਲੈਕਸ।
ਹਾਂਜੀ ਹਾਂਜੀ ਹਾਂਜੀ। ਇਹ ਸੈਲਫ ਸਟਾਰਟ ਹੈਗਾ।
ਇਹਦਾ ਰੇਟ ਜੀ? ਠੀਕ ਹੈ ਜੀ।
ਇਹ ਤੁਹਾਨੂੰ ਦੇ ਦਾਂਗੇ 48,000 ਦਾ।
ਠੀਕ ਹੈ ਜੀ। ਫਰਮ ਦਾ ਨਾਮ ਦੱਸੋ ਮਾੜਾ ਜਿਹਾ।
ਵਿਸ਼ਾਲ ਮੋਟਰਜ਼ ਭਗਤਾ ਭਾਈ।
ਠੀਕ ਹੈ ਜੀ। ਤੇ ਰੋਡ ਕਿਹੜਾ ਬਾਈ ਇਹ ਆਪਣਾ?
ਇਹ ਬਰਨਾਲਾ ਬਾਜਾ ਰੋਡ।
ਬਰਨਾਲਾ ਬਾਜਾਖਾਨਾ ਰੋਡ ਆ। ਤੇ ਦਰਸ਼ਕ ਵੀਰੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਜਿਹੜਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ ਬਾਈ, 5-4 ਹਜ਼ਾਰ ਦਾ ਮਾਨ ਤਾਨ ਬਾਈ ਹੁਣੀ ਕਰ ਦੇਣਗੇ। ਤੇ ਬਾਈ ਹੁਣਾਂ ਕੋਲੇ ਗੱਡੀਆਂ ਦੀ ਫੈਸਿਲਿਟੀ ਵੀ ਆ, ਪਹਿਲਾਂ ਆਪਾਂ ਵੀਡੀਓ ਗੱਡੀਆਂ ਦੀ ਵੀ ਕਰੀ ਹੈਗੀ। ਤੇ ਉਧਰ ਬਾਈ ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਚੱਲਦਾ ਜੀ। ਧੰਨਵਾਦ।